ਕਮਰੇ ਦਾ ਕਿਰਾਇਆ ਹੈ ਇੱਕ ਰਾਤ ਦਾ ਉਹ ਹਰੇਕ ਕਮਰੇ ਦਾ ਅ ਪਰਸਨਲ ਪੂਲ ਹੈ ਉਹਦੇ ਮਾਰੇ ਲਿpasse সুইমিং ਪੂਲ ਹੈ ਬਹੁਤ ਬੜਾ ਉਤਲਾ ਹੈ ਸਾਰੀ ਬਿਜਲੀ ਮਾਫ 1500 ਇਹ ਹਾਲ ਸੁਖਬਲਾਸ ਦਾ ਹੋਣਾਗਾ ਨਾ ਸੁਖਬਲਾਸ ਅੱਜ ਤਾਂ ਇਹ ਨਾ ਤਾਂ ਇਹ ਕੱਲ ਪਰ ਇੱਕ ਇਹ ਲੱਗਦਾਗਾ ਲੋਕਾਂ ਨੂੰ ਕਿ ਬੜੀ ਫੇਵਰ ਦੇ ਵਿੱਚ ਪ੍ਰਧਾਨ ਮੰਤਰੀ ਕੇ ਬੇਅਦਬੀਆਂ ਕਰਾਈਆਂ ਤੇ ਲੋਕ ਉਹਨੂੰ ਉਸ ਤੋਂ ਦੋ ਛੱਡ ਕੇ ਵਾਗੇ ਜੇ ਭਾਈ ਉਹਨੇ ਬੇਅਦਬੀਆਂ ਕਰਾਈਆਂ ਤੇ ਕਿਉਂ ਨਹੀਂ ਜੇਲ੍ਹ ਦੇ ਵਿੱਚ ਸੁਟਿਆ ਕਿਉਂ ਨਹੀਂ ਪਰਚਾ ਹੁੰਦਾ ਕਿਉਂ ਨਹੀਂ ਹਣੀ ਪ੍ਰੀਤ ਤੇ ਪਰਚਾ ਹੁੰਦਾ ਕਿਉਂ ਨਹੀਂ ਸੌਦਾ ਵਾਲੇ ਸਾਹ ਤੇ ਪਰਚਾ ਹੁੰਦਾ ਫਿਰ ਕਿਉਂ ਨਹੀਂ ਇਹਨਾਂ ਬਾਦਲ ਕੇ ਤੇ ਪਰਚਾ ਹੁੰਦਾ ਅੱਜ ਮਸਲਾ ਗਾ ਜਿਹੜਾ ਪੰਜਾਬ ਦਾ ਗਾ ਪਰ ਭਗਵੰਤ ਮਾਨ ਪੰਜਾਬ ਦੇ ਮੁੱਖ ਮੰਤਰੀ ਤੇ ਸਖਬੀਰ ਸਿੰਘ ਬਾਦਲਾ ਜਣੇ ਕਿ ਆਪਸ ਦੇ ਵਿੱਚ ਐਨੇ ਉਲਝੇ ਪਏ ਆ ਉਹ ਉਹਨੂੰ ਸਟੇਜ ਤੇ ਗਾਲਾਂ ਕੱਢੀ ਜਾਂਦਾ ਉਹ ਉਹਨੂੰ ਕੱਢੀ ਜਾਂਦਾ ਉਹ ਉਹਦੇ ਚੁਟਕਲੇ ਬਣਾਈ ਜਾ ਰਹੇ ਆ ਉਹ ਉਹਦੇ ਬਣਾ ਰਿਹਾ ਗੱਲ ਪੰਜਾਬ ਦੀ ਮੁੱਦਿਆਂ ਦੀ ਹੋਣੀ ਸੀ ਗੱਲ ਨਸਿਆਂ ਦੀ ਹੋਣੀ ਸੀ ਗੱਲ ਬੇਰੁਜ਼ਗਾਰੀ ਦੀ ਹੋਣੀ ਸੀ ਗੱਲ ਗਰੀਬ ਦੀ ਹੋਣੀ ਸੀ ਪਰ ਗਰੀਬ ਵਾਲੀ ਝਾਤੀ ਕੌਣ ਮਾਰੇ ਜਦੋਂ ਬਤੰਦਰ ਬਹਿ ਜਾਂਦੇ ਜਿਹੜੇ ਕੁਰਸੀਆਂ ਤੇ ਇੱਕ ਦੂਜੇ ਦੇ ਖੰਭ ਖਲਾਰਨ ਤੱਕ ਜਾਂਦੇ ਆ ਮੈਂ ਤੁਹਾਨੂੰ ਭਗਵੰਤ ਮਾਨ ਦਾ ਬਿਆਨ ਵੀ ਸੁਣਾਉਂਗਾ ਇੱਕ ਸਾਲ ਹੋ ਗਿਆ ਉਹਨੂੰ ਇਹ ਗੱਲ ਕਹਿੰਦਿਆਂ ਨੂੰ ਇਹ ਸੁੱਖ ਬਿਲਾਸ ਦੇ ਅੰਦਰ ਜਿਹੜੀ ਜਿਹੜੀ ਜੇਬੀਸੀ ਮਸਜਿਦ ਚੱਲੇਗੀ ਉਹਨੂੰ ਢਾਵਾਂਗੇ ਉਹਦਾ ਸਕੂਲ ਬਣਾਵਾਂਗੇ ਉਹ ਗਰੀਬਾਂ ਦੇ ਲਈ ਵਰਤਾਂਗੇ ਉਹ ਫਲਾਣੇ ਲਈ ਵਰਤਾਂਗੇ ਪਰ ਅਜੇ ਹੋਇਆ ਕੁਝ ਨਹੀਂ ਕੱਖ ਨਹੀਂ ਹੋਇਆ ਦੂਜੇ ਪਾਸੇ ਇਸ ਤੇ ਟਿੱਪਣੀ ਕਰਦੇ ਸੁਖਬੀਰ ਬਾਦਲ ਨੇ ਕਿਹਾ ਜੇ ਹਿੰਮਤ ਹੈ ਪੰਜਾਬ ਦੇ ਮੁੱਖ ਮੰਤਰੀ ਦਾ ਜਿਹੜਾ ਸੁੱਖ ਬਿਲਾਸ ਕਿੰਨੀ ਵੇਖ ਕੇ ਬਖਾਵੇ ਹੁਣ ਤੁਸੀਂ ਇਹ ਅੰਦਾਜ਼ਾ ਲਾ ਲਓ ਕਿ ਗਰੀਬਾਂ ਦੇ ਘਰ ਢਾਏ ਜਾ ਰਹੇ ਆ ਤੇ ਕਹਿੰਦੇ ਨੇ ਨਸ਼ੇ ਸਦਾਗਰਾਂ ਦੇ ਘਰ ਤਾਂ ਆਏ ਜਾ ਰਹੇ ਆ ਸਭ ਤੋਂ ਵੱਡਾ ਨਸ਼ਾ ਸਦਾਗਰ ਵਿਕਰਮ ਸਿੰਘ ਮਜੀਠੀਆ ਫੜਿਆ ਹੋਇਆ ਜੇਲ੍ਹ ਦੇ ਵਿੱਚ ਬੰਦਾ ਜਿਹੜਾ ਕਿ ਬਹੁ ਕਰੋੜੀ ਭੋਲਾ ਜਗਦੀਸ਼ ਸਿੰਘ ਭੋਲੇ ਨੇ ਨਾਂ ਲਿਆ ਖੁਦ ਮੁੱਖ ਮੰਤਰੀ ਕਹਿੰਦੇ ਆ ਕਿ ਉਹਨੇ ਚਿੱਟਾ ਵੇਚਿਆ ਪੰਜਾਬ ਦੇ ਵਿੱਚ 70 ਬਚਾਏ ਬਸਾਏ ਆ ਚਿੱਟੀਆਂ ਚੁੰਨੀਆਂ ਕੀਤੀਆਂ ਸਾਡੇ ਮਾਮਾ ਦੀਆਂ ਇਹ ਭਗਵੰਤ ਮਾਨ ਦਾ ਬਿਆਨ ਆ ਪੰਜਾਬ ਦੇ ਮੁੱਖ ਮੰਤਰੀ ਦਾ ਜੇ ਭਾਈ ਉਹਨੇ ਚਿੱਟਾ ਚਿੱਟੀਆਂ ਚੁੰਨੀਆਂ ਬਸਾਈਆਂ ਨੇ ਤੇ ਫਿਰ ਉਹਦੇ ਘਰ ਦੇ ਉੱਪਰ ਬਲਡوزر ਕਿਉਂ ਨਹੀਂ ਚੱਲਦਾ ਇਹ ਵੱਡਾ ਸਵਾਲ ਆ ਲੋਕਾਂ ਦਾ ਭਗਵਾਨਤਮਾਨ ਜੀ ਉਹਦੇ ਘਰ ਉੱਤੇ ਬਲਡوزر ਕਿਉਂ ਨਹੀਂ ਚੱਲਦਾ ਤੇ ਸੁਖ ਬਲਾਸ ਅਜੇ ਤੱਕ ਕਿਉਂ ਨਹੀਂ ਢੇਆ ਕਿਉਂ ਨਹੀਂ ਬਲਡوزر ਚੱਲਿਆ ਤੁਸੀਂ ਆਪ ਕਹੇਗਾ ਕਿ ਸੁਖ ਬਲਾਸ ਦੇ ਵਿੱਚ ਹਰ ਇੱਕ ਮਹਿੰਗੇ ਮਹਿੰਗੇ ਜਿਹੜਾ ਕਿ 7-7 ਲੱਖ ਰੁਪਏ ਦਾ ਇੱਕ ਦਾ ਜਿਹੜਾ ਹੋਟਲ ਦਾ ਜਿਹੜਾ ਕਿਰਾਇਆਗਾ ਇੱਕ ਕਮਰੇ ਦਾ 7 ਲੱਖ ਰੁਪਿਆ ਇਹ ਤੁਹਾਨੂੰ ਮੈਂ ਵੀਡੀਓ ਵੀ ਸੁਣਾਉਣਾ ਮੁੱਖ ਮੰਤਰੀ ਦੀ ਪਰ ਨਾ ਮਜੀਠੀਏ ਨੂੰ ਕੁਝ ਹੋਣਾਗਾ ਨਾ ਸੁਖਬੀਰ ਬਾਦਲ ਨੂੰ ਹੋਣਾਗਾ ਤੇ ਰਗੜੀ ਜਾਂਦੀ ਆ ਆਮ ਜਨਤਾ ਆਮ ਜਨਤਾ ਇੱਕ ਜ਼ਰੂਰ ਨਾਰੇ ਮਾਰ ਲੈ ਇੱਕ ਗਰੀਬ ਜਨਤਾ ਜੂਰ ਜਿਹੜੇ ਮੂਰੇ ਬੈਠ ਕੇ ਨਾਰੇ ਮਾਰ ਸਕਦੇ ਆ ਬੋਲੇ ਸੋ ਨਿਹਾਲ ਦੇ ਜਕਾਰੇ ਲਾ ਸਕਦੇ ਆ ਇਹਨਾਂ ਗੱਲਾਂ ਤੋਂ ਪ੍ਰਾਪਤ ਹੋ ਕੇ ਉਹ ਚਾਹੇ ਕਾਲੀ ਹੋਣ ਚਾਹੇ ਕਾਗਜ਼ਾਸੀ ਹੋਣ ਚਾਹੇ ਆਮ ਆਦੀ ਪਾਰਟੀ ਉਹ ਵਿੱਚ ਐ ਕੋਈ ਹੋਰ ਹੋਵੇ ਪਰ ਨਿਕਲਣਾ ਕੱਖ ਨਹੀਂ ਪਹਿਲਾਂ ਤੁਹਾਨੂੰ ਆਪ ਵਰਤਮਾਨ ਦਾ ਬਿਆਨ ਸੁਣਾ ਦੇਵਾਂ ਜੋ ਬਿਆਨ ਦਿੱਤਾ ਸੀ ਤੇ ਫੇਰ ਗੱਲਬਾਤ ਕਰਦੇ ਆ ਕਿ ਤੁਹਾਨੂੰ ਲੱਗਦਾ ਕਿ ਇਹ ਕੁਝ ਹੋ ਜੂਗਾ ਲੋਕ ਕਹਿੰਦੇ ਆ ਬਿਆਰ ਸੁਣੋੜਿਆ ਤੇ ਜਿਹੜਾ ਕਿ ਇਹ ਲਗਾਤਾਰ ਜਿਹੜਾ 1 ਸਾਲ ਤੋਂ ਕਿਹਾ ਜਾ ਰਿਹਾ ਮੁੱਖ ਮੰਤਰੀ ਵੱਲੋਂ ਕਿ ਜੀ ਅੱਜ ਘਟਾ ਦਾਂਗੇ ਅੱਜ ਸੁਖਭਲਾਜ ਦਾ ਤੁਹਾਨੂੰ ਖੁਸ਼ਖਬਰੀ ਦੇ ਦਾਂਗੇ ਕੱਲ ਨੂੰ ਦੇ ਦਾਂਗੇ ਪਰ 1 ਸਾਲ ਤੋਂ ਬਾਦਲ ਕਾ ਕਿੰਨੀ ਮੂੰਹ ਕੱਤੋਂ ਨਹੀਂ ਕੀਤਾ ਜਾਂਦਾ ਇੱਕ ਮਜੀਠੀਆ ਜ਼ਰੂਰ ਫੜਿਆ ਹੋਇਆਗਾ ਪਰ ਦੂਸਰੇ ਪਾਸੇ ਜਿਹੜਾ ਕਿ ਉਤੇ ਇਲਜ਼ਾਮ ਲੱਗਦੇ ਆ ਐਨਡੀਪੀਐਸ ਐਕਟ ਦੇ ਜਿਹੜਾ ਤਹਿਤ ਉਹਨੂੰ ਗ੍ਰਿਫਤਾਰ ਕਿਉਂ ਨਹੀਂ ਕੀਤਾ ਜਾਂਦਾ ਉਹ ਜੀਪ ਦੇ ਚਾਚੇ ਹੁਲਵਾ ਰੱਖੇ ਛੱਡੀ ਜੀ ਉਹ ਤੇ ਚੜ ਜਾਂਦੇ ਸਵੇਰੇ ਲੋਕ ਕੋਈ ਹੁੰਦੇ ਨੇ ਉਹ ਵੀ ਕਰ ਜਾਂਦੇ ਮੈਂ ਸਾਨੂੰ ਕਾਵਾ ਨੂੰ ਕੋਈ ਤਾਂ ਹੈ ਨਹੀਂ ਲੋਕ ਤਾਂ ਪਤੋਂ ਤੇ ਚਲੇ ਗਏ ਸੀ ਜਦੋਂ ਤੋਂ ਬੇਅਦਬੀ ਕਰਾਈ ਸੀ ਲੋਕ ਤਾਂ ਉਦੋਂ ਚਲੇ ਗਏ ਸੀ ਲੋਕ ਤਾਂ ਛੱਡ ਗਏ ਸੀ ਇਹਨੂੰ ਸਖਵੀਰੋ ਅਜਿਹਾ ਦੇ ਸੁੱਖ ਵਿਲਾਸ ਵਾਲੇ ਉਹ ਪਹਾੜਾਂ ਦੇ ਵਿੱਚ ਕਰੋੜਾਂ ਰੁਪਈਆ ਦਾ ਬਣਾ ਲਿਆ ਸੁਖਵੀਰ ਬਾਦ ਨੇ ਹੋਟਲ 7 ਸਟਾਰ ਵੀਰੋ 7 ਲੱਖ ਰੁਪਈਆ ਇੱਕ ਕਮਰੇ ਦਾ ਕਿਰਾਇਆ ਹੈ ਇੱਕ ਰਾਤ ਦਾ ਉਹ ਹਰੇਕ ਕਮਰੇ ਦਾ ਅ ਪਰਸਨਲ ਪੂਲ ਹੈ ਉਹਦੇ ਮਗਰਲੇ ਪਾਸੇ সুইমিং ਪੂਲ ਹੈ ਬਹੁਤ ਵੱਡਾ ਉਤਲਾ ਹੈ ਸਾਰੀ ਬਿਜਲੀ ਮਾਫ 15 ਘੰਟਿਆਂ ਵਾਸਤੇ ਆਬਿਲ ਕਰਨੀ ਸੀ ਸੈਕਟ ਮਾਫ 15 ਹਰਨ ਲਈ ਵਾਸਤੇ ਜੀਐਸਟੀ ਮਾਫ 15 ਹਰਨ ਲਈ ਵਾਸਤੇ ਹੁਣ ਅਸੀਂ ਕੱਟ ਲਿਖਾ ਰਹੇ ਹਾਂ ਫੁੱਲ ਰਬ ਸੁੱਕ ਰੱਖੇ ਆ ਥੋੜੇ ਜਿਹਾ ਦਿਨਾਂ ਨੂੰ ਜੀਸੀਬੀ ਦਾ ਕਲਚ ਛੱਡ ਕੇ ਉਦਗਾਟਨ ਕਰੂੰਗਾ ਆ ਪਿਆਰ ਤੁਹਾਨੂੰ ਮੈਂ ਸੁਣਾ ਦਿੰਦਾ ਕਿ ਸਖਬੀਰ ਬਾਦਲ ਨੇ ਇਹ ਗੱਲ ਭੁਗਵੰਤਮਾਨ ਕਹਿ ਰਿਹਾ ਪੰਜਾਬ ਦਾ ਮੁੱਖ ਮੰਤਰੀ ਕੀ ਬੇਅਦਬੀਆਂ ਕਰਾਈਆਂ ਤੇ ਲੋਕ ਉਹਨੂੰ ਉਸ ਤੋਂ ਦੋ ਛੱਡ ਕੇ ਬਾਗੇ ਜੇ ਭਾਈ ਉਹਨੇ ਬੇਅਦਬੀਆਂ ਕਰਾਈਆਂ ਤੇ ਕਿਉਂ ਨਹੀਂ ਜੇਲ੍ਹ ਦੇ ਵਿੱਚ ਸੁਟਿਆ ਕਿਉਂ ਨਹੀਂ ਪਰਚਾ ਹੁੰਦਾ ਕਿਉਂ ਨਹੀਂ ਹਣੀ ਪ੍ਰੀਤ ਤੇ ਪਰਚਾ ਹੁੰਦਾ ਕਿਉਂ ਨਹੀਂ ਸੌਦਾ ਵਾਲੇ ਸਾਥ ਤੇ ਪਰਚਾ ਹੁੰਦਾ ਫਿਰ ਕਿਉਂ ਨਹੀਂ ਇਹਨਾਂ ਬਾਜ਼ਾਰ ਘਾਤੇ ਪਰਚਾ ਹੁੰਦਾ ਇਹ ਵੱਡੇ ਸਵਾਲ ਆ ਤੁਸੀਂ ਕਿਹਾ ਕਿ ਹੋਟਲ ਦੇ ਪਿੱਛੇ 7 ਲੱਖ ਦਾ ਕਿਰਾਇਆਗਾ ਕਿ ਉਹਦੇ ਤੇ ਜੇ ਵੀਸ ਮਸ਼ੀਨ ਦਾ ਮੈਂ ਕਲੱਚ ਛੱਡ ਦੂੰਗਾ 8 ਢਾਣ ਵਾਲਾਗਾ ਸਾਲ ਹੋ ਗਿਆ ਗੱਲਾਂ ਕਰਦਿਆਂ ਨੂੰ ਤੇ ਸਰਕਾਰ ਦੇ ਮਿਲ ਅੱਠ-ਨੌ ਮਹੀਨੇ ਰਹਿ ਗਏ ਆ 9 ਮਹੀਨੇ ਰਹਿ ਗਏ ਹੋਣਗੇ ਸਰਕਾਰ ਦੇ ਇਹ ਕਿਦੋਂ ਸੁਖਵिलास ਆ ਢਾਊਗਾ ਤੇ ਕਿਦੋਂ ਲੋਕਾਂ ਨੂੰ ਜਿਹੜਾ ਇਹ ਗੱਲਾਂ ਵਾਅਦੇ ਕੀਤੇ ਸੀ ਤੇ 24 ਘਟਿਆਂ ਦੇ ਵਾਅਦਾ ਕੀਤਾ ਸੀ ਕਿ ਜਿਨ੍ਹਾਂ ਨੇ ਬੇਅਦਬੀਆਂ ਕੀਤੀਆਂ ਸੀ ਉਹਨਾਂ ਨੂੰ ਫੜ ਕੇ ਅੰਦਰ ਦੇਵਾਂਗੇ ਦੱਸੋ ਭਾਈ ਕਿਹੜਾ ਬੰਦਾ ਇੱਕ ਦਿੱਤਾ ਪ੍ਰਦੀਪ ਕਲੇਰ ਦੇ 164 ਦੇ ਬਿਆਨ ਦਰਜ ਨੇ ਕਿ ਹਣੀਪ੍ਰੀਤ ਦਾ ਸੌਦਾ ਸਾਧ ਨੇ 40 ਮੈਂਬਰੀ ਕਮੇਟੀ ਬਣਾਈ जिने गुरुग्रद साहिब ਦੀਆਂ ਬੇਅਦਬੀਆਂ ਕੀਤੀਆਂ ਤੇ ਪਰ ਅੱਜ ਤੱਕ ਨਾ ਸੌਦਾ ਸਾਧ ਫੜਿਆ ਗਿਆ ਨਾ ਹਣੀਪ੍ਰੀਤ ਪੜੀ ਗਈ ਤੇ ਨਾ ਹੀ ਕੋਈ ਹੋਰ ਫੜਿਆ ਗਿਆ ਇਹੀ ਹਾਲ ਸੁੱਕ ਬਲਾਸ ਦਾ ਹੋਣਾਗਾ ਨਾ ਸੁੱਕ ਬਲਾਸ ਅੱਜ ਤਾਂ ਇਹ ਨਾਟ ਹੈ ਕੱਲ ਪਰ ਇੱਕ ਇਹ ਲੱਗਦਾਗਾ ਲੋਕਾਂ ਨੂੰ ਕਿ ਬੜੀ ਫੇਵਰ ਦੇ ਵਿੱਚ ਇਹ ਬਿਆਨ ਦੇ ਦਿੱਤਾ ਪਤਾ ਨਹੀਂ ਹੁਣ ਸੁਖਵੀਰ ਬਾਦਲ ਨੂੰ ਫਾਂਸੀ ਲੱਗ ਜੂਗੀ ਪਤਾ ਨਹੀਂ ਹੁਣ ਕੁਝ ਹੋ ਜੂਗਾ ਕੁਝ ਨਹੀਂ ਹੋਣਾ ਭਰਾਵੋ ਮੈਨੂੰ ਲੱਗਦਾਗਾ ਲੋਕਾਂ ਨੇ ਸਰਕਾਰ ਨੂੰ ਬੜੀਆਂ ਉਮੀਦਾਂ ਤੇ ਆਸਾਂ ਦੇ ਨਾਲ ਲਿਆਂਦਾ ਸੀ ਕਿ ਭਗਵਾਨਤਮਾਨ ਆਹ ਕੁਝ ਕਰੂਗਾ ਆਹ ਵੀ ਕਰੂਗਾ ਆਹ ਵੀ ਕਰੂਗਾ ਤੇ ਪਰ ਅਜ ਹੋਇਆ ਕੁਝ ਨਹੀਂ ਤੇ ਤੁਸੀਂ ਕਮੈਂਟਾਂ ਦੇ ਵਿੱਚ ਦੱਸ ਦਿਓ ਕਿ ਭਗਵਾਨਤਮਾਨ ਨੇ ਜੋ ਗੱਲਾਂ ਕਹੀਆਂ ਉਹਨਾਂ ਕਿੰਨੇ ਕੁ ਵਾਅਦਿਆਂ ਤੇ ਖਰੇ ਉਤਰੇ ਆ ਸਿਰਫ ਗਰੀਬਾਂ ਦੇ ਘਟ ਆਏ ਆ ਦੂਸਰੀ ਨਾਲ ਖਬਰ ਮੈਂ ਜੁੜੀ ਆ ਹੁਣ ਅੰਮਰਤਪਾਲ ਸਿੰਘ ਦੇ ਉੱਪਰ ਕਿੰਨੀ ਬਹਿਸ ਹੋ ਰਹੀ ਆ ਅੱਜ ਕਈ ਚੈਨਲ ਆ ਡਿਬੇਟ ਕਰ ਰਹੇ ਆ ਡਿਬੇਟ ਹੋਣੀ ਵੀ ਚਾਹੀਦੀ ਆ ਮਨੁੱਖੀ ਅਧਿਕਾਰਾਂ ਦਾ ਜਿਹੜਾ ਇੱਕ ਗਲਾ ਕੁੱਟਿਆ ਜਾ ਰਿਹਾ ਲੋਕਤੰਤਰ ਦਾ ਇੱਕ ਗਲਾ ਕੁੱਟਿਆ ਜਾ ਰਿਹਾ ਤੇ ਉਹਦੇ ਵਿੱਚ ਜਦੋਂ ਡਿਬੇਟ ਦੇ ਹੁੰਦਾ ਪੱਤਰਕਾਰਾਂ ਨੂੰ ਵੀ ਇਹ ਹੁੰਦਾ ਕਿ ਅਸੀਂ ਡਿਬੇਟ ਰੱਖੀਏ ਤੇ ਉਹਦੇ ਵਿੱਚ ਇੱਕ ਚਾਗਲ ਜਿਹਾ ਬੰਦਾ ਇਹ ਲਿਆਉਂਦੇ ਆ ਕੋਈ ਆ ਦਰਾਹਾ ਦੂਹਾਗਾ ਉਹਨੇ ਰੌਲਾ ਪਾਉਣਾ ਹੁੰਦਾ ਨਾ ਉਹਨੂੰ ਕੱਖ ਦਾ ਪਤਾ ਨਾ ਉਹਦੇ ਮੂੰਹ ਆ ਨਾ ਉਹਦੇ ਸਹਰਾ ਤੇ ਉਹਨੇ ਉਹਨੇ ਫਲਾਨਾ ਮਾਰਤਾ ਜੀ ਉਹਨੇ ਧਮਕਾ ਮਾਰਤਾ ਉਹਨੇ ਬਲਾਕ ਕੀਤਾ ਸੀ ਦੀਪ ਸਿੱਧੂ ਨੇ ਫਲਾਨਾ ਕੀਤਾ ਸੀ ਆ ਗੱਲਾਂ ਨੇ ਉਹਦੇ ਕੋਲ ਚਾਰ ਕੱਖ ਦਾ ਪਤਾ ਨਹੀਂ ਅਹ ਜਿਹੜਾ মিডিਆ ਵਾਲੇ ਆ ਉਸੇ ਬੰਦੇ ਨੂੰ ਕਿ ਸਾਡੇ ਵਿਊ ਆਉਣਗੇ ਜਾਣ ਜਾਣ ਚੜਾਉਂਦੇ ਆ ਉਸ ਬੰਦੇ ਨੂੰ ਜਾਣ ਜਾਣ ਲੈ ਕੇ ਆਉਂਦੇ ਆ ਕੋ ਸੰਗ ਬਾੜ ਬਾੜ ਬੋਲਦਾ ਹਾਲੇ ਮੀਡੀਆ ਦਾ ਹੋਇਆ ਪਿਆ ਅੱਜਾ ਕਿ ਜਿਹੜੇ ਬੰਦੇ ਨੂੰ ਘਰੇ ਕੋਈ ਪੁੱਛਦਾ ਨਹੀਂ ਜਿਹੜਾ ਘਰੇ ਕੋਈ ਜਾਣਦਾ ਨਹੀਂ ਜਿਹਨੂੰ ਘਰੇ ਗਾਲਾਂ ਪੈਂਦੀਆਂ ਨੇਤਾ ਉਹਨੂੰ ਡਿਬੇਟ ਤੇ ਚੱਕ ਲਿਆਉਂਦੇ ਆ ਕੀ ਆ ਉਹਦੇ ਪੱਲੇ ਆਇਆ ਤਾਂ ਦੱਸ ਦਿਓ ਗੁਰਸੇ ਕੋਹਣੀ ਦਾੜੀ ਮਸ ਤੋਂ ਉਹਦੇ ਨਹੀਂ ਕੋਨਾ ਮਨਾ ਹੋਆ ਤੇ ਉਹ ਸਿੱਖਾਂ ਦੇ ਮਸਾਲੇ ਦੇ ਵਿੱਚ ਉਹਨੂੰ ਲਿਆਉਣ ਦਾ ਕੀ ਫਾਇਦਾ ਹੈਗਾ ਤੇ ਉਹਨੂੰ ਕਹਦੇ ਇੱਕ ਮਾਈਕ ਲੈ ਲਓ ਭਾਈ ਉਹਨੂੰ ਕਹਦੇ ਆ ਆਪਦਾ ਮਾਈਕ ਚੱਕ ਕੇ ਤੁਰੇ ਫਿਰ ਕਰ ਬੋਲੀ ਆ ਕਰ ਤੇ ਇਹ ਜੀ ਸਾਡੀ ਪੰਜਾਬ ਸਰਕਾਰ ਆ ਪੁਲਸਾ ਤੇ ਉਹਦੇ ਸਕੰਜੇ ਉਹਨਾਂ ਤੇ ਕਿਉਂ ਨਹੀਂ ਕੱਸਦੀ ਪਤਾ ਨੂੰ ਉਹਨੂੰ ਬਰਤਨ ਬਾਜ਼ ਤੇ ਜਿਹੜਾ ਰੱਖਿਆ ਹੋਇਆਗਾ ਬੋਲਣ ਬਾਜ਼ ਤੇ ਰੱਖਿਆ ਕਿ ਤੁਸੀਂ ਪਾਈ ਰੋਲਾ ਪਾਈ ਜਾਓ ਅਸੀਂ ਅੰਬਰਦਪਾਲ ਸਿੰਘ ਨੂੰ ਜੇਲ੍ਹ ਦੇ ਵਿੱਚ ਨਹੀਂ ਛੱਡਣਾ ਜੇ ਇਹ ਗੱਲ ਹੋ ਸਕਦੀ ਆ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਹੈ ਤੋਤੀ ਬਦਵਾਸ ਵਰਗੀਆਂ 5-7 ਜਣੇ ਇਹਨਾਂ ਨੇ ਪੱਲੇ ੱੱੱਲੇ ਕੁਝ ਨਹੀਂ ਇੱਕੋ ਜਿਹੜਾ ਅੰਬਰਦਪਾਲ ਸਿੰਘ ਤੋਂ ਹਾਰਿਆਗਾ ਕੋਈ ਦਵਾਬੀ ਦਵਾਬੀ ਆ ਉਹ ਪਸਤੌਰ ਪਾ ਕੇ ਰੱਖੂਗਾ ਜਿਉਣਾ ਮੋੜ ਬਣ ਕੇ ਰਹੁ ਹਰ ਵਕਤ ਉਹ ਕਿਤੇ ਕਿਸੇ ਨਾਲ ਲੜ ਪਿਆ ਕਿਤੇ ਉਹਨੂੰ ਫੋਨ ਲਾ ਲਿਆ ਉਹਦੇ ਉਹਨੂੰ ਫੋਨ ਲਾ ਲਿਆ ਕਿ ਉਹਦੇ ਨਾਲ ਲੜ ਪਿਆ ਕੱਲ ਮੱਖੂ ਨਾਲ ਲੜੀ ਜਾਂਦਾ ਸੀ ਮੱਖੂ ਨੇ ਚੰਗੀ ਉਹਦੀ ਮੰਜੀ ਠੱਪੀ ਹਰਪ੍ਰੀਤ ਸਿੰਘ ਮੱਖੂ ਨੇ ਕਿ ਮੈਂ ਤੇਰੇ ਕਹਿ ਦੇ ਤੇ ਦਰਖਾਸਤ ਦੇਵਾਂਗਾ ਕਿ ਮੱਖੂ ਨਿਆਣਾਗਾ ਫੇਰਾ ਸੁਆ ਦੰਦ ਕੱਢੂਆ ਖੁਸਰੇ ਵਾਂਗੂ ਤੇ ਇਸ ਗੱਲ ਗੱਲ ਕਰਕੇ ਜਿਹੜਾ ਇਹ ਜਿਹੜਾ ਸਾਰਾ ਕੁ ਵਰਤਾਰਾ ਹੋ ਰਿਹਾ ਇਹ ਖਿਚੜੀ ਪੱਕ ਰਹੀ ਆ ਜਾਂ ਘੁਲ ਰਹੀ ਆ ਕੀ ਹੋ ਰਿਹਾ ਤੁਸੀਂ ਇਹ ਕਮੈਂਟ ਕਰਕੇ ਜਰੂਰ ਦੱਸਣਾ ਧੰਨਵਾਦ ਬਰਜੀ ਦਾ ਖਾਲਸਾ ਬਰਜੀ ਕੀ ਫਤਈ